ਇਹ ਖਜੂਰ ਖਜੂਰਾਂ ਆਪਾਂ ਸਾਰੇ ਹੀ ਖਾਂਦੇ ਹਾਂ, ਪਰ ਤੁਹਾਨੂੰ ਇਹਦੇ ਬਾਰੇ ਮੈਂ ਇੱਕ ਛੋਟੀ ਜਿਹੀ ਜਾਣਕਾਰੀ ਦਿੰਦਾ ਵਾਂ। ਜਿਹੜਾ ਖਜੂਰ ਦੀ ਦਰਖਤ ਹੁੰਦਾ ਨਾ, ਇਹ male ਅਤੇ ਫੀਮੇਲ ਹੁੰਦਾ ਵਾ। ਇਹ ਇੱਦਾਂ ਨਹੀਂ ਹੁੰਦੀ ਜਿੱਦਾਂ ਆਪਾਂ ਸਮਝ ਲਓ ਅਮਰੂਦ ਜਾਂ ਅੰਬ ਲਾ ਇੱਕ ਦਰਖਤ ਲਾ ਤਾ ਅਤੇ ਉਹਨੂੰ ਫਲ ਲੱਗ ਜਾਣਾ। ਖਜੂਰ ਦੇ ਵਿੱਚ ਇੱਦਾਂ ਨਹੀਂ ਹੁੰਦੀ ਹੈਗੀ। ਖਜੂਰ ਦਾ ਜੇ ਆਪਾਂ ਦਰਖਤ ਲਾਵਾਂਗੇ, ਉਹ ਦੋ ਤਰ੍ਹਾਂ ਦੇ ਹੁੰਦੇ ਆ, ਇੱਕ male ਅਤੇ ਇੱਕ ਫੀਮੇਲ। ਅਤੇ ਜਿਹੜਾ ਫਲ ਵਾ ਉਹ ਲੱਗਣਾ ਫੀਮੇਲ ਨੂੰ ਆ, ਪਰ ਇਹਦੇ ਵਿੱਚ male ਵਾਲੇ ਦਰਖਤ ਦਾ ਬਹੁਤ ਵੱਡਾ ਰੋਲ ਹੁੰਦਾ ਵਾ। ਉਹ ਤੋਂ ਬਿਨਾਂ ਫੀਮੇਲ ਦਰਖਤ ਨੂੰ ਇਹ ਖਜੂਰ ਕਦੇ ਨਹੀਂ ਲੱਗਣੀ ਹੈਗੀ। ਜਿਹੜਾ male ਨਰ ਵਾਲਾ ਖਜੂਰ ਵਾਲਾ ਦਰਖਤ ਹੁੰਦਾ ਨਾ, ਇੱਕ ਤਾਂ ਉਹਦਾ ਤਣਾ ਥੋੜ੍ਹਾ ਮੋਟਾ ਹੁੰਦਾ ਵਾ ਫੀਮੇਲ ਤਣੇ ਨਾਲੋਂ। ਦੂਜਾ ਜਿਹੜਾ male ਖਜੂਰ ਦਾ ਦਰਖਤ ਆ, ਉਹਨੂੰ ਨਾ ਇੱਕ ਤਰ੍ਹਾਂ ਦੇ ਫੁੱਲ ਹੁੰਦੇ ਚਿੱਟੇ ਚਿੱਟੇ ਜਿਹੇ, ਬੂਰ ਜਾਂ ਕਹਿ ਲਓ ਫੁੱਲ, ਆਪਣੇ ਜਿੱਦਾਂ ਆਮ ਫੁੱਲ ਹੁੰਦੇ, ਏਡੇ ਫੁੱਲ ਨਹੀਂ ਹੁੰਦੇ, ਛੋਟੇ ਛੋਟੇ ਹੁੰਦੇ ਆ ਉਹ। ਉਹ ਲੱਗਦੇ ਹੁੰਦੇ ਆ, ਬੂਰ ਪੈਂਦਾ ਗਰਮੀਆਂ 'ਚ, ਜਦੋਂ ਗਰਮੀਆਂ ਕਾਫੀ ਪੈਂਦੀਆਂ ਆਪਣੇ ਅਗਾਂਹ ਮਈ, ਜੂਨ, ਜੁਲਾਈ 'ਚ, ਉਹਨਾਂ ਦਿਨਾਂ 'ਚ। ਮੈਂ ਅਰਬ ਦੇਸ਼ਾਂ ਦੀ ਗੱਲ ਕਰਦਾ ਜਿੱਥੇ ਮੈਂ ਇਹ ਚੀਜ਼ਾਂ ਆਪਣੇ ਅੱਖੀਂ ਦੇਖੀਆਂ ਵਾ। ਇੰਡੀਆ ਜਾਂ ਕਿਸੇ ਹੋਰ ਦੇਸ਼ ਦਾ ਪਤਾ ਨਹੀਂ ਹੈਗਾ, ਅਰਬ ਦੇਸ਼ ਵਿੱਚ ਇੱਦਾਂ ਹੁੰਦੀ ਆ। ਉਹਨਾਂ ਦਿਨਾਂ ਵਿੱਚ ਜਦੋਂ ਗਰਮੀ ਹੁੰਦੀ ਆ, ਉਹ ਫੁੱਲ ਨਿਕਲਦੇ ਆ, ਉਹਨਾਂ ਫੁੱਲਾਂ ਨੂੰ ਫਿਰ ਤੋੜ ਕੇ, ਕੱਟ ਕੇ, ਯਾਨੀ ਕਿ ਉਹਦਾ ਤਣੇ ਤੋਂ ਕੱਟ ਕੇ ਉਹਨਾਂ ਨੂੰ ਜਿਹੜਾ ਫੀਮੇਲ ਖਜੂਰ ਦਾ ਦਰਖਤ ਹੁੰਦਾ ਵਾ, ਉਹਨੂੰ ਜਿਹੜਾ ਸਿਰ ਹੁੰਦਾ ਉਹਦਾ, ਪੱਤੇ ਜਿੱਥੋਂ ਨਿਕਲਦੇ ਆ, ਉਹਨਾਂ ਵਿੱਚ ਨਾ ਬੰਨ੍ਹ ਦਿੱਤਾ ਜਾਂਦਾ ਵਾ। ਬੰਨ੍ਹਣ ਤੋਂ ਬਾਅਦ ਫਿਰ ਉਹ ਫੀਮੇਲ ਖਜੂਰ ਨੂੰ ਫਲ ਲੱਗਦਾ ਵਾ। ਖਜੂਰਾਂ ਜਿੱਦਾਂ ਜਿੱਦਾਂ ਗਰਮੀ ਵੱਧਦੀ ਆ, ਗਰਮੀ ਜ਼ਿਆਦਾ ਪੈਂਦੀ ਆ, ਉਹ ਖਜੂਰਾਂ ਪੱਕਦੀਆਂ ਵਾ। ਅਤੇ ਇਹ ਪ੍ਰੋਸੈਸ ਹੁੰਦਾ ਵਾ ਖਜੂਰ ਦੇ ਦਰਖਤ ਦਾ। Male ਦਰਖਤ ਖਜੂਰ ਵਾਲਾ ਨਰ ਦਾ ਸਿਰਫ ਕੰਮ ਫੁੱਲ ਬੂਰ ਆਉਣਾ ਉੱਤੇ, ਉੱਤੇ ਫਲ ਨਹੀਂ ਆਉਣਾ ਹੈਗਾ। ਅਤੇ ਜਿਹੜੀ ਫੀਮੇਲ ਵਾ, ਉਹ ਉਹ 'ਤੇ ਫਲ ਆਉਣਾ ਵਾ, ਉਹ 'ਤੇ ਬੂਰ ਨਹੀਂ ਆਉਣਾ ਹੈਗਾ। ਅਤੇ ਜੇ ਆਪਾਂ ਫਲ ਲੈਣਾ ਖਜੂਰ ਦਾ ਤਾਂ ਆਪਾਂ ਨੂੰ ਆ male ਅਤੇ ਫੀਮੇਲ ਦੋਨੇ ਲਾਉਣੇ ਪੈਣੇ ਆ। ਅਤੇ ਇਹਨਾਂ ਦੀ ਪਹਿਚਾਣ ਜਾਂ ਤਾਂ ਜਿਹੜੇ ਨਰਸਰੀ ਦੇ ਮਾਹਿਰ ਹੁੰਦੇ ਉਹਨਾਂ ਨੂੰ ਹੁੰਦੀ ਹੋਊਗੀ, ਛੋਟੇ ਹੋ ਜਾਂਦੀ, ਨਹੀਂ ਤਾਂ ਫਿਰ ਮੈਨੂੰ ਲੱਗਦਾ ਪੰਜ ਜਾਂ ਸੱਤ ਸਾਲਾਂ ਜਦੋਂ ਹੋ ਜਾਂਦੇ ਆ ਉਦੋਂ ਹੀ ਪਤਾ ਲੱਗਦਾ ਵਾ। ਬਾਕੀ ਮਾਹਿਰਾਂ ਨੂੰ ਪਤਾ ਹੋਊਗਾ ਵੀ ਜੇ ਛੋਟਿਆਂ ਹੁੰਦਿਆਂ ਦੀ ਵੀ ਕੋਈ ਪਹਿਚਾਣ ਹੋਊਗੀ ਤਾਂ ਉਹ ਪਹਿਚਾਣ ਕਰ ਲੈਂਦੇ ਹੋਣਗੇ ਵੀ ਫੀਮੇਲ ਵਾਲਾ ਕਿਹੜਾ ਅਤੇ male ਵਾਲਾ ਕਿਹੜਾ ਵਾ।